ਮਹਿਤਾ ਪੁਲਿਸ ਹੱਥ ਲੱਗੀ ਵੱਡੀ ਕਾਮਯਾਬੀ। ਤਿੰਨ ਕਿਲੋ ਹੈਰੋਨ, ਇੱਕ ਤੀਹ ਬੋਰ ਪਿਸਟਲ, ਤਿੰਨ ਜਿੰਦਾ ਕਾਰਤੂਸ, ਵੀਹ ਹਜ਼ਾਰ ਰੁਪਏ ਦੀ ਡਰੱਗ ਮਨੀ ਕੀਤੀ ਬਰਾਮਦ। ਐਂਕਰ ਰਵਿੰਦਰ ਸਿੰਘ ਦੀ ਐਸਪੀ ਜੰਡਿਆਲਾ ਗੁਰੂ ਨੇ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਅਨੁਸਾਰ ਦੱਸਿਆ ਕਿ ਅੰਮ੍ਰਿਤਸਰ ਦੇ ਮਹਿਤਾ ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ। ਮਹਿਤਾ ਪੁਲਿਸ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਮਿਲੀ ਸੀ। ਐਸਐਚਓ ਪਵਨ ਕੁਮਾਰ ਨੂੰ ਜਾਣਕਾਰੀ ਉਦੋਂ ਨੰਗਲ ਪਿੰਡ ਵਿੱਚ ਮਹਿਤਾ ਪੁਲਿਸ ਨੇ ਕੀਤਾ ਰੇਡ। ਘਰ ਦੇ ਵਿੱਚੋਂ ਤਿੰਨ ਕਿਲੋ ਹੈਰੋਨ, ਇੱਕ ਤੀਹ ਬੋਰ ਪਿਸਟਲ, ਤਿੰਨ ਜਿੰਦਾ ਕਾਰਤੂਸ ਅਤੇ ਵੀਹ ਹਜ਼ਾਰ ਦੀ ਡਰੱਗ ਮਨੀ ਕੀਤੀ ਗਈ ਬਰਾਮਦ। ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇੱਕ ਔਰਤ ਨੂੰ ਕੀਤਾ ਗਿਆ ਗ੍ਰਿਫਤਾਰ, ਜਿਸ ਦੀ ਪਹਿਚਾਣ ਜੀਵਨਦੀਪ ਕੌਰ ਵਜੋਂ ਹੋਈ ਹੈ ਅਤੇ ਉਸ ਦਾ ਪਤੀ ਘਰ ਦੇ ਵਿੱਚੋਂ ਹੋਇਆ ਫਰਾਰ, ਜਿਸ ਦਾ ਨਾਮ ਬਲਜਿੰਦਰ ਸਿੰਘ ਉਰਫ ਬੰਟੀ ਹੈ। ਜੀਵਨਦੀਪ ਕੌਰ ਨੂੰ ਅੱਜ ਮਾਨਯੋਗ ਕੋਰਟ ਵਿੱਚ ਪੇਸ਼ ਕਰਕੇ ਰਿਮਾਂਡ ਹਾਸਿਲ ਕੀਤਾ ਜਾਵੇਗਾ ਅਤੇ ਹੋਰ ਵੀ ਜਾਣਕਾਰੀ ਲਈ ਜਾਵੇਗੀ। ਬਾਈਟ ਰਵਿੰਦਰ ਸਿੰਘ ਦੀ ਸਬ link files are available for download. ਪੱਤਰਕਾਰ ਕੰਵਲਜੀਤ ਸਿੰਘ ਲਾਡੀ, ਜੰਡਿਆਲਾ ਗੁਰੂ।
ਇਹ ਦੇਖੋ, ਪੰਜਾਬ ਸਰਕਾਰ ਦੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲੀ ਆ, ਉਹਦੇ ਤਹਿਤ ਸਾਡੇ ਬਾਰਡਰ ਰੇਂਜ ਦੇ ਮਾਨਯੋਗ ਡੀਆਈ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਦੇ ਹਦਾਇਤਾਂ ਦੇ ਉੱਤੇ ਅਸੀਂ ਪੂਰੀ ਸਬ ਡਿਵੀਜ਼ਨ ਦੇ ਵਿੱਚ, ਸਾਰੀਆਂ ਸਬ ਡਿਵੀਜ਼ਨ 'ਚ ਕੈਸੋ ਆਪਰੇਸ਼ਨ ਵੀ ਚੱਲਦੇ ਆ ਤੇ ਪ੍ਰੋਪਰ ਅਸੀਂ ਸਾਰੇ ਬੰਦੇ ਜਿਹੜੇ ਆ ਇਸੇ ਕੰਮ ਦੇ ਉੱਤੇ ਲਾਏ ਆ। ਇਹ ਸਾਡੇ ਸਬ ਇੰਸਪੈਕਟਰ ਪਵਨ ਕੁਮਾਰ ਜੀ ਆ ਅ, ਮਹਿਤੇ, ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਉਦੋਂ ਨੰਗਲ ਪਿੰਡ ਦੇ ਵਿੱਚ ਬਲਜਿੰਦਰ ਸਿੰਘ ਨਾਂ ਦਾ ਬੰਦਾ ਆ ਤੇ ਉਹਦੀ ਵਾਈਫ ਜਿਹੜੇ ਰਲ ਕੇ ਹੀਰੋਇਨ ਦਾ ਧੰਦਾ ਕਰਦੇ ਆ। ਉਹਦੇ ਤੇ ਫਿਰ ਇਹਨਾਂ ਨੇ ਪਰਚਾ ਰਜਿਸਟਰਡ ਕੀਤਾ। ਪਰਚਾ ਰਜਿਸਟਰਡ ਕਰਕੇ ਤੇ ਘਰ ਨੂੰ ਜਦੋਂ ਘੇਰਾ ਪਾਇਆ ਤੇ ਉਹ ਜਿਹੜਾ ਮੌਕੇ ਤੋਂ ਭੱਜ ਗਿਆ ਅ, ਗੱਡੀ ਛੱਡ ਕੇ ਬਲਜਿੰਦਰ ਸਿੰਘ, ਤੇ ਉਹਦੀ ਵਾਈਫ ਨੂੰ ਫਿਰ ਇਹਨਾਂ ਨੇ ਰਾਉਂਡ ਅਪ ਕੀਤਾ ਤੇ ਮੈਨੂੰ ਇਹਨਾਂ ਨੇ ਮੌਕੇ ਤੇ ਸੱਦਿਆ। ਮੌਕੇ ਤੇ ਜਾ ਕੇ ਅਸੀਂ ਪ੍ਰੋਪਰ ਚੈਨਲ ਜਿਹੜਾ ਇਹਦੀ ਸਰਚ ਕੀਤੀ, ਜਿਹੜੀ ਉਹਦੇ ਕੋਲ ਡੇਢ ਕਿਲੋ ਉਹਦੇ ਘਰੋਂ ਜਿਹੜੀ ਉਹਨੇ ਬਰਾਮਦ ਕਰਵਾਈ ਸਾਨੂੰ ਹੀਰੋਇਨ। ਤੇ ਉਸ ਤੋਂ ਬਾਅਦ ਥੱਲੇ ਜਿਹੜੀ ਗੱਡੀ ਲੱਗੀ ਸੀ, ਫਿਰ ਗੱਡੀ ਦੀ ਜਿਹੜੀ ਅਸੀਂ ਸਰਚ ਕੀਤੀ, ਗੱਡੀ ਦੇ ਵਿੱਚੋਂ ਵੀ ਡੇਢ ਕਿਲੋ ਹੀਰੋਇਨ ਮਿਲੀ, ਇੱਕ ਜਗਾਨਾ ਦਾ ਪਿਸਟਲ ਤੀਹ ਬੋਰ ਦਾ, ਤਿੰਨ ਰੌਂਦ ਤੇ ਇੱਕ ਉਹਦਾ ਮੈਗਜ਼ੀਨ ਤੇ ਵੀਹ ਹਜ਼ਾਰ ਜਿਹੜੀ ਆ ਡਰੱਗ ਮਨੀ ਤੇ ਦੋ ਕੰਡੇ ਜਿਹੜੇ ਆ ਜਿਨ੍ਹਾਂ ਇਹ ਸੇਲ ਕਰਦੇ ਸੀ, ਉਹ ਸਾਨੂੰ ਮੌਕੇ ਤੋਂ ਰਿਕਵਰ ਹੋਏ। ਇਹ ਬੰਦਾ ਜਿਹੜਾ ਪਹਿਲਾਂ ਤੋਂ ਹੀ ਇਸ ਕੰਮ ਦੇ ਵਿੱਚ ਇਨਵੋਲਵ ਆ, ਛੇ ਪਰਚੇ ਤੇ ਪਹਿਲਾਂ ਦਰਜ ਆ, ਉਹ ਵੀ ਪਏ ਹਥਿਆਰਾਂ ਦੇ ਤੇ ਪਲੱਸ ਹੀਰੋਇਨ ਦੇ।
ਜਿਹੜੀ ਉਹਨਾਂ ਦੀ ਵਾਈਫ ਸੀ, ਉਹ ਘਰ ਦੇ ਵਿੱਚ ਸੇਲ ਕਰਦੀ ਸੀ ਜਾਂ ਫਿਰ ਬਾਹਰ ਜਾ ਕੇ ਸੇਲ ਕਰਦੀ ਸੀ?
ਇਹ ਤਾਂ ਹੁਣ ਘਰ ਦੇ ਵਿੱਚ ਹੀ ਸੀ, ਘਰ ਦੇ ਵਿੱਚ ਵੀ ਕਰੀ ਜਾਂਦੇ ਸੀ, ਬਾਹਰ ਵੀ ਜਿਹੜੀ ਇਹ ਸਪਲਾਈ ਜਿੱਦਾਂ ਜਿੱਦਾਂ ਕਿਸੇ ਨੂੰ ਆਉਂਦੇ ਸੀ, ਮੰਗ ਡਿਮਾਂਡ ਆਉਂਦੀ ਸੀ, ਉਸੇ ਤਰੀਕੇ ਨਾਲ ਹੀ ਇਹ ਸਪਲਾਈ ਕਰਦੇ ਸੀ।
ਬਲਜਿੰਦਰ ਸਿੰਘ ਦੇ ਉੱਪਰ ਛੇ ਪਰਚੇ, ਵਾਈਫ ਦੇ ਉੱਪਰ ਵੀ ਕੋਈ ਪਰਚਾ ਹੋਇਆ ਸੀ ਜਾਂ ਪਹਿਲਾ?
ਨਹੀਂ, ਵਾਈਫ ਤੇ ਪਹਿਲਾ ਪਰਚਾ ਨਹੀਂ ਕੋਈ ਵੀ। ਹੁਣ ਅਸੀਂ ਆ ਫਸਟ ਟਾਈਮ ਜਿਹੜਾ ਉਹਦਾ ਹੈਗਾ, ਜਦੋਂ ਉਹਦੀ ਕਸਟਡੀ ਚੋਂ ਮਿਲੀ ਆ ਤਾਂ ਫਿਰ ਅਸੀਂ ਉੱਤੇ ਹੀ ਪਰਚਾ ਰਜਿਸਟਰਡ ਕੀਤਾ।
ਹੁਣ।